ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਸਾਰੇ ਜਾਣੇ ਕਿਸਾਨ ਯੂਨੀਅਨ ਫਤਿਹ ਵੱਲੋਂ ਬੱਤੀਆਂ ਵਾਲੇ ਚੌਂਕ ਕੋਟਕਪੂਰਾ ਵਿੱਚ ਇਕੱਤਰ ਇਸ ਕਰਕੇ ਹੋਏ ਹਾਂ, ਛੱਬੀ ਤਰੀਕ ਨੂੰ ਰਿਪਬਲਿਕ ਡੇ ਵਾਲੇ ਦਿਨ ਅਸੀਂ ਇਸ ਚੌਂਕ ਦੇ ਵਿੱਚ ਆਪਦਾ ਨਿਸ਼ਾਨ ਸਾਹਿਬ ਲਾਇਆ ਸੀਗਾ, ਪਰ ਅੱਜ ਇਹਨਾਂ ਨੇ ਪੁਲਿਸ ਵਾਲਿਆਂ ਨੇ ਉਸ ਨਿਸ਼ਾਨ ਸਾਹਿਬ ਨੂੰ ਲਾਹ ਦਿੱਤਾ ਹੈਗਾ, ਇਹ ਕਹਿ ਕੇ ਵੀ ਕੁਛ ਕੁ ਬੱਚੇ ਉਸ ਨੂੰ ਲਾਹ ਰਹੇ ਸੀ। ਪਰ ਸਾਨੂੰ ਜਿੱਥੋਂ ਤੱਕ ਯਾਦ ਹੈ, ਸਾਡੇ ਜਿੱਦੇ ਅਸੀਂ ਲਾਇਆ ਸੀ, ਅਸੀਂ ਮੁੰਡਿਆਂ ਨੂੰ ਮੋਢੇ ਤੇ ਬਿਠਾ ਕੇ ਇਸ ਝੰਡੇ ਨੂੰ ਲਾਇਆ ਸੀਗਾ, ਨਿਸ਼ਾਨ ਸਾਹਿਬ ਨੂੰ ਵੀ। ਆਮ ਬੰਦੇ ਦਾ ਤਾਂ ਲਾਇਆ ਨਹੀਂ ਜਾਣਾ, ਇੱਥੋਂ ਤੱਕ ਕਿ ਘੋੜੀਆਂ ਤੇ ਚੜ੍ਹ ਕੇ ਲਾਉਣਾ ਪੈਂਦਾ।
ਹਾਂਜੀ।
ਹੁਣ ਇਹ ਕਹਿ ਰਹੇ ਆ ਵੀ ਉਹ ਬੱਚੇ ਲਾਉਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਉਹਨਾਂ ਨੇ ਥਾਣੇ ਦੇ ਵਿੱਚ ਜਮ੍ਹਾਂ ਕਰ ਲਿਆ। ਹੁਣ ਸਾਨੂੰ ਉਹ ਕਹਿ ਰਹੇ ਆ ਵੀ ਅੱਧੇ ਘੰਟੇ ਘੰਟੇ ਬਾਅਦ ਦੇ ਦਾਂਗੇ, ਪਰ ਸਾਨੂੰ ਉਸ ਦੇ ਬਾਬਤ ਕੁਝ ਵੀ ਨਹੀਂ ਦੱਸਿਆ ਜਾ ਰਿਹਾ ਵੀ ਸਾਡਾ ਨਿਸ਼ਾਨ ਸਾਹਿਬ ਕਿੱਥੇ ਹੈ।
ਤੇ ਸਰ, ਤੁਸੀਂ ਮਤਲਬ ਕਿ ਉੱਥੇ ਗਏ ਸੀ ਅ, ਥਾਣੇ ਦੇ ਸਾ- ਥਾਣਾ ਸਿਟੀ ਕੋਟਕਪੂਰਾ ਜੀ?
ਹਾਂਜੀ।
ਤੇ ਉੱਥੇ ਫਿਰ ਉਹ ਤੁਹਾਨੂੰ ਕੀ ਕਹਿੰਦੇ ਜੀ?
ਉੱਥੇ ਉਹਨਾਂ ਨੇ
ਸਰ ਜੀ ਥਾਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੀਕੇਯੂ ਫਤਿਹ ਵੱਲੋਂ ਸ਼ਹਿਰੀ ਪ੍ਰਧਾਨ ਗੁਰਮੇਲ ਸਿੰਘ। ਅਸੀਂ ਜੀ ਗਏ ਸੀ ਪੁਲਿਸ ਪ੍ਰਸ਼ਾਸਨ ਕੋਲੇ। ਉਹਨਾਂ ਨੇ ਪਹਿਲਾਂ ਤਾਂ ਸਾਨੂੰ ਕਿਹਾ ਜੀ ਸਾਨੂੰ ਪਤਾ ਨਹੀਂ ਕੌਣ ਲਾ ਕੇ ਗਿਆ, ਕੌਣ ਨਹੀਂ ਲਾ ਕੇ ਗਿਆ। ਕਿੰਨਾ ਚਿਰ ਉਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਜਦੋਂ ਅਸੀਂ ਕਿਹਾ ਵੀ ਇੱਥੇ ਆ ਕੇ ਕੈਮਰੇ ਚੈੱਕ ਕਰਵਾਓ, ਉਹ ਕਹਿੰਦੇ ਸਾਡੇ ਤਾਂ ਬੰਦ ਆ ਜੀ ਗੋਲ ਚੌਂਕ ਤੇ, ਸਾਡਾ ਕੋਈ ਕੈਮਰਾ ਨਹੀਂ ਚੱਲਦਾ। ਅਸੀਂ ਕਿਹਾ ਕਿਸੇ ਦੁਕਾਨ ਵਾਲੇ ਦੇ ਚੱਲਦੇ ਆ, ਉਹਨਾਂ ਤੋਂ ਚੈੱਕ ਕਰਵਾਓ ਜਾਂ ਕਿਵੇਂ ਹੈ। ਇੱਥੋਂ ਦੁਕਾਨ ਵਾਲਿਆਂ ਨੇ ਇਹ ਦੱਸਿਆ ਜੀ ਕਿ ਇੱਥੋਂ ਪੁਲਿਸ ਮੁਲਾਜ਼ਮਾਂ ਨੇ ਹੀ ਉਹ ਨਿਸ਼ਾਨ ਸਾਹਿਬ ਸ਼ਾਮ ਨੂੰ ਲਾਇਆ ਜੀ। ਤੇ ਉਹ ਕਹਿੰਦੇ ਪਹਿਲਾਂ ਤਾਂ ਮੰਨੇ ਨਾ ਜੀ, ਸਾਡੇ ਮੁਲਾਜ਼ਮਾਂ ਨੇ ਨਹੀਂ ਲਾਇਆ। ਫਿਰ ਕਹਿੰਦੇ ਜੀ ਹਾਂ, ਹੋ ਸਕਦਾ ਲਾਇਆ ਹੋਵੇ, ਤੁਸੀਂ ਅੰਦਰ ਚੱਲੋ ਥਾਣੇ 'ਚ ਸਾਡੇ ਨਾਲ, ਅਸੀਂ ਤੁਹਾਨੂੰ ਪੁੱਛ ਕੇ ਦੱਸਦੇ ਹਾਂ। ਇਹਨਾਂ ਨੂੰ ਪਤਾ ਵੀ ਲੱਗ ਗਿਆ ਕਿਹਨਾਂ ਨੇ ਲਾਇਆ, ਕਿਹਨਾਂ ਨੇ ਨਹੀਂ ਲਾਇਆ। ਨਿਸ਼ਾਨ ਸਾਹਿਬ ਵੀ ਇਹਨਾਂ ਦੇ ਕੋਲ ਹੈ, ਜੋ ਕਿ ਹੁਣ ਸਾਨੂੰ ਦੇ ਨਹੀਂ ਰਹੀ। ਕਦੇ ਕਹਿ ਦਿੰਦੇ ਅੱਧੇ ਘੰਟੇ ਨੂੰ ਆ ਜਾਓ, ਫੋਨ ਕਰਕੇ ਦੱਸਾਂਗੇ, ਸੁਬਾਹ ਆ ਜਿਓ। ਇਹਨਾਂ ਨੇ ਹਜੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਅੱਜ ਅਸੀਂ ਕੋਟਕਪੂਰਾ ਚੌਂਕ ਦੇ ਵਿੱਚ ਇਸ ਕਰਕੇ ਇਕੱਤਰ ਹੋਏ ਆ, ਬਹੁਤ ਹੀ ਇੱਕ ਦੁੱਖ ਵਾਲੀ ਗੱਲ ਆ, ਜੋ ਕਿ ਕੋਟਕਪੂਰਾ ਚੌਂਕ ਦੇ ਵਿੱਚ ਸਾਹਿਬਜ਼ਾਦਿਆਂ ਦੀ ਤਸਵੀਰ ਲੱਗੀ ਹੋਈ ਆ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਫਤਿਹ ਦਾ ਮੋਰਚਾ ਵੀ ਆ, ਜੋ ਪਰਚੇ ਰੱਦ ਕਰਾਉਣ ਦੇ ਸਬੰਧ ਦੇ ਵਿੱਚ ਲਾਇਆ ਜਾਂਦਾ।
ਇਸ ਦੇ ਉੱਤੇ ਛੱਬੀ ਜਨਵਰੀ ਵਾਲੇ ਦਿਨ ਜਦੋਂ ਬੰਦੀ ਸਿੰਘਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਉਸ ਦੇ ਸਬੰਧ ਦੇ ਵਿੱਚ ਅਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਦੇ ਵਿੱਚ, ਨਸ਼ਿਆਂ ਦੇ ਸਬੰਧ ਦੇ ਵਿੱਚ ਅਤੇ ਪਰਚੇ ਨਜਾਇਜ਼ ਹੋਏ ਰੱਦ ਕਰਵਾਉਣ ਦੇ ਸਬੰਧ ਦੇ ਵਿੱਚ ਇੱਕ ਅਸੀਂ ਰੋਡ ਮਾਰਚ ਕੱਢਿਆ ਸੀ। ਉਸ ਦਿਨ ਗੁਰੂ ਗ੍ਰੰਥ ਸਾਹਿਬ ਵੱਲੋਂ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਾਹਿਬਜ਼ਾਦਿਆਂ ਵੱਲੋਂ ਅਤੇ ਸਿੱਖ ਧਰਮ ਵੱਲੋਂ ਇੱਕ ਉੱਚਾ ਕੇਸਰੀ ਰੰਗ ਦਾ ਨਿਸ਼ਾਨ ਸਾਹਿਬ ਲਾਇਆ ਸੀ, ਜੋ ਕਿ ਬਹੁਤ ਹੀ ਸਤਿਕਾਰ ਦੇ ਨਾਲ ਸੰਗਤ ਨੇ ਲਾਇਆ ਸੀ। ਜੋ ਲਾਇਆ ਗਿਆ ਉਸ ਦੀ ਬੇਅਦਬੀ ਕੀਤੀ ਗਈ ਅਤੇ ਇਸ ਗੱਲ ਦਾ ਪਤਾ ਲੱਗਿਆ ਕਿ ਇਹ ਪੁਲਿਸ ਮੁਲਾਜ਼ਮਾਂ ਨੇ ਲਾਇਆ ਗਿਆ।
ਬਾਬਾ ਜੀ, ਤੁਸੀਂ ਉੱਧਰ ਉਧਰ ਆਇਓ ਮਾੜਾ ਜਿਹਾ।
ਉਹਨਾਂ ਦਾ ਕਹਿਣਾ ਕਿ ਅਸੀਂ ਤੁਹਾਨੂੰ ਸੁਬਾਹ ਦਿਆਂਗੇ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਆ, ਸਭ ਤੋਂ ਪਹਿਲਾਂ ਉਹ ਉਸ ਦੀ ਬੇਅਦਬੀ ਹੋਈ ਆ, ਉਸ ਨੂੰ ਕਿਉਂ ਲਾਉਣ ਦੀ ਜ਼ਰੂਰਤ ਪਈ ਆ, ਉਹ ਪੁੱਛਿਆ ਕਿਹਦੇ ਤੋਂ ਆ, ਕਿਉਂ ਲਾਇਆ ਗਿਆ। ਇਸ ਕਰਕੇ ਸਾਡੀ ਮੰਗ ਇਹ ਆ ਕਿ ਉਹ ਅਸੀਂ ਲੈ ਕੇ ਨਹੀਂ ਆਉਣਾਗਾ, ਉਸੇ ਤਰ੍ਹਾਂ ਉਹਨੂੰ ਲਾਇਆ ਜਾਵੇ, ਜਿਸ ਨੇ ਵੀ ਲਾਇਆ ਉਸੇ ਤਰ੍ਹਾਂ ਲਹਿਰਾਇਆ ਜਾਵੇ।